ਇੱਥੇ ਆ ਗਏ ਹੁਣ ਆਪਾਂ
ਆ ਅਜਨਾਲਾ ਏਰੀਆ ਜੀ।
ਤੇ ਆਪਾਂ ਨੂੰ ਪਾਕਿਸਤਾਨ ਇੱਥੋਂ ਕਿੰਨੇ ਕਿਲੋਮੀਟਰ ਆ?
ਅਜਨਾਲੇ ਹਾਂਜੀ।
ਆਪਾਂ ਨੂੰ ਇੱਥੋਂ ਪਾਕਿਸਤਾਨ ਕਿੰਨੇ ਕਿਲੋਮੀਟਰ ਰਹਿ ਗਿਆ ਆਪਾਂ ਨੂੰ ਸਾਰਾ ਇੱਥੇ?
ਇੱਕ ਮਿੰਟ ਖਲੋ ਜਾਓ। ਸੈਟਲਾਈਟ
ਹਾਂਜੀ।
ਆਹ ਜਿਹੜੀ ਸੱਕੀ ਆ ਰਹੀ ਨਾ, ਇਹ ਸੱਕੀ ਨੇ ਮਾਰ ਪਾਤੀ ਸਾਰੀ। ਆਹ ਤੁਸੀਂ ਦੇਖ, ਆਹ ਤੁਸੀਂ ਦੇਖ ਰਹੇ ਸੱਕੀ, ਸੱਕੀ ਦਰਿਆ ਤੁਹਾਡਾ ਆ, ਦਰਿਆ ਇੱਥੋਂ ਰਹਿ ਗਿਆ।
ਸੱਕੀ ਦਰਿਆ? ਹਾਂਜੀ।
ਆ ਬੱਲੜਵਾਲ ਆਹ ਦਰਿਆ ਆ ਗਿਆ ਏਰੀਆ, ਆਹ ਰਾਵੀ ਆ ਗਈ।
ਹਾਂਜੀ।
ਰਾਵੀ ਨਾਲ ਸਰ ਬੱਲੜਵਾਲ ਹੋ ਗਿਆ, ਸਾਰੰਗ ਸਾਰੰਗ ਦੇ, ਇਹ ਸਾਰੇ ਪਿੰਡ ਹੜ੍ਹ ਦੇ ਪ੍ਰਭਾਵਿਤ ਆ।
ਇਹ ਸਾਰੇ ਪਿੰਡ ਪ੍ਰਭਾਵਿਤ ਨੇ? ਅੱਛਾ ਜੀ।
ਆਹ ਲੱਖੂ ਵਾਲੇ ਪਿੰਡ ਇੱਥੇ ਦੱਸਦੇ ਵੀ ਅੱਠ ਅੱਠ ਦਸ ਦਸ ਫੁੱਟ ਪਾਣੀ ਖਲੋਤਾ, ਨੀਵਾਂ ਪਿੰਡ ਹੋਣ ਕਰਕੇ।
ਅੱਛਾ ਜੀ।
ਅਤੇ ਆਹ ਸੱਕੀ ਦੀ ਮਾਰ, ਆਹ ਸੱਕੀ ਸਾਰੇ ਪਿੰਡਾਂ ਨੂੰ ਮਾਰ ਪਾਉਂਦੀ ਆਉਂਦੀ।
ਹੁਣ ਬਾਬਾ ਜੀ ਕੋਲ ਕਿਹੜੇ ਪਿੰਡ ਦੀ ਜ਼ਿਆਦਾ ਪਹੁੰਚੀ ਖਬਰ ਵੀ ਆਪਾਂ ਹੁਣ ਕਿੱਥੇ ਲੈ ਕੇ ਜਾ ਰਹੇ ਹਾਂ?
ਹੁਣ ਆਪਾਂ ਇਹ ਸੱਕੀ ਆ ਵੇਖੋ ਨਾ, ਇੱਥੇ ਅਜਨਾਲਾ ਹੋ ਗਈ ਨਾ, ਇਹ ਕਰਦੇ ਇੱਧਰ ਨਾਨੋ ਕੇ ਸੁਧਾਰ ਵਾਲੇ ਪਾਸੋਂ, ਨਾਸਰ ਵਾਲੇ ਪਾਸਿਓਂ ਆਉਂਦੇ ਆ।
ਹਾਂਜੀ। ਹਾਂਜੀ।
ਇਹ ਸਾਰੇ ਆ ਆਹ ਸੱਕੀ ਦੇ, ਆਹ ਸੱਕੀ ਆ, ਆਹ ਨਾਨੋ ਕੇ ਸੁਧਾਰ, ਇਹ ਸਾਰੀ ਇੱਧਰ ਮਾਰ ਪੈਂਦੀ ਗਈ ਸਾਰੀ। ਇਹ ਸਾਰਾ ਏਰੀਆ ਹੜ੍ਹ ਹੜ੍ਹ ਪ੍ਰਭਾਵਿਤ ਆ।
ਠੀਕ ਹੈ। ਠੀਕ ਹੈ ਜੀ।
ਆਹ ਕਰਾਲੀਆਂ।
ਤੇ ਇਹ ਆਪਾਂ ਨੂੰ ਹੁਣ ਪਾਕਿਸਤਾਨ ਇੱਥੋਂ ਕਿੰਨਾ ਕਿਲੋਮੀਟਰ ਰਹਿ ਗਿਆ ਸਾਰਾ?
ਪਾਕਿਸਤਾਨ ਨੂੰ ਜੇ ਤਾਂ ਮੰਨ ਲਓ ਸੜਕ ਹੀ ਸੜਕ ਵੇਖੀਏ ਫਿਰ ਹੈਗਾ ਕੋਈ ਦਸ ਵੀਹ ਕੁ ਕਿਲੋਮੀਟਰ ਲੱਗ ਜਾਗੇ, ਅਤੇ ਜੇ ਆਪਾਂ ਸਿੱਧਾ ਸ਼ੋਰਟਕੱਟ ਲਾਈਏ ਕੋਈ ਛੇ ਕਿਲੋਮੀਟਰ ਲੱਗ ਜਾਗੇ ਏਰੀਆ ਹੋਊਗਾ।
ਠੀਕ। ਹਾਂਜੀ। ਠੀਕ ਹੈ ਜੀ। ਉੱਧਰ ਤੁਸੀਂ ਦੱਸਿਆ ਵੀ ਉੱਧਰ ਵੀ ਆਪਣੇ ਕਾਰ ਸੇਵਾ ਚੱਲਦੀ ਹੈ ਜੀ।
ਹਾਂਜੀ ਹਾਂਜੀ, ਗੁਰਦੁਆਰਾ ਬਾਲੀਲਾ ਸਾਹਿਬ ਜਿਹੜੇ ਗੁਰੂ ਸਾਹਿਬ ਗੁਰੂ ਨਾਨਕ
ਬਾਬਾ ਹਾਂਜੀ। ਕਿਹੜੇ ਕਿਹੜੇ ਗੁਰੂ ਘਰ ਨੇ ਜਿੱਥੇ ਤੇ ਆਪਣੀ ਸੇਵਾ ਚੱਲਦੀ ਹੈ?
ਦੋ ਗੁਰਦੁਆਰਾ ਸਾਹਿਬ, ਬਾਲੀਲਾ ਸਾਹਿਬ ਜਿੱਥੇ ਬਾਲ ਅਵਸਥਾ ਮਹਾਰਾਜ ਖੇਡਦੇ ਰਹੇ, ਅਤੇ ਇੱਕ ਗੁਰਦੁਆਰਾ ਤੰਬੂ ਸਾਹਿਬ ਆ, ਉੱਥੇ ਮਹਾਂਪੁਰਖਾਂ ਬਾਬਾ ਗੁਰੂ ਬਾਗ ਦੀ ਸੇਵਾ ਚੱਲਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਉੱਧਰ ਦੀ ਸੰਗਤ ਵੀ ਫਿਰ ਆਪਣੇ ਵਾਂਗੂ ਮਤਲਬ ਕਰਦੇ ਆ, ਉੱਧਰ ਵੀ ਦਾ- ਦਾਨ ਵਗੈਰਾ ਪਹੁੰਚਿਆ ਟਰਸਟ ਕੋਈ?
ਨਹੀਂ, ਉੱਧਰ ਨਹੀਂ, ਉੱਧਰ ਐਨ ਆਰ I ਵੀਰ ਕਰਦੇ ਆ ਸੇਵਾ ਉੱਧਰ, ਉੱਧਰੋਂ ਬਥੇਰੀਆਂ ਸੇਵਾ ਕਰਦੇ ਸਭ ਉੱਧਰ ਬਾਲ ਐਨ।
ਯਾਨੀ ਉੱਧਰ ਵੀ ਆਪਣਾ ਜ਼ਿਆਦਾ ਨੁਕਸਾਨ ਆਪਣੇ ਪੰਜਾਬ ਦਾ ਹੀ ਹੋਇਆ?
ਹਾਂਜੀ,
ਜ਼ਿਆਦਾ ਨੁਕਸਾਨ ਤਾਂ ਆਪਣੇ ਪੰਜਾਬ ਦਾ ਹੀ ਹੋਇਆ ਨਾ?
ਪੰਜਾਬ ਦਾ ਹੀ ਹੋਇਆ ਜੀ। ਨਹੀਂ ਹੋਇਆ, ਜਿਸ ਤਰ੍ਹਾਂ ਹੁਣ ਖਬਰਾਂ ਦੇਖੀ ਦੀਆਂ ਵੀ ਉੱਧਰ ਵੀ ਪਾਕਿਸਤਾਨ ਵੀ ਮੰਨ ਲਓ ਹੜ੍ਹ ਦੀ ਮਾਰ ਪਈ ਆ, ਅਤੇ ਬਾਕੀ ਉੱਧਰ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਉੱਧਰ ਕਰ।
ਹੂੰ ਹਾਂਜੀ। ਹਾਂਜੀ। ਜਿਵੇਂ ਆਪਣੇ ਨਨਕਾਣਾ ਸਾਹਿਬ ਜਿਵੇਂ ਕਹਿੰਦੇ ਸੀ ਵੀ ਪਾਣੀ ਦਾ ਕਾਫੀ ਕਰਤਾਰਪੁਰ ਸਾਹਿਬ ਚੜ੍ਹ ਗਏ ਸੀ ਪਾਣੀ ਕਾਫੀ।
ਹਾਂਜੀ, ਕਰਤਾਰਪੁਰ ਸਾਹਿਬ। ਹਾਂਜੀ, ਤੇ ਦੱਸਦੇ ਉੱਥੋਂ ਸਰਕਾਰ ਨੇ ਫਲੱਡ ਗੇਟ ਖੋਲ੍ਹਤੇ ਅਤੇ ਫਿਰ ਪਾਣੀ ਉੱਥੇ ਚਲੋ ਲੱਥ ਗਿਆ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਯਾਨੀ ਲਹਿੰਦਾ ਤੇ ਚੜ੍ਹਦਾ ਪੰਜਾਬ ਜ਼ਿਆਦਾ ਇਹ ਮਾਰ ਹੇਠ ਆਏ ਨੇ ਜੀ।
ਜ਼ਿਆਦਾ ਮਾਰੇ ਥਾ।
ਬਾਕੀ ਪੰਜਾਬ ਨਾਲ ਹੀ ਪੰਜਾਬ ਖੜ੍ਹਾ।
ਬਾਕੀ ਇਹ ਤੇ ਪਹਿਲਾਂ ਹੀ ਅਠਾਸੀ ਦੀ ਮਾਰਨ ਉਹ ਪਹਿਲਾਂ ਹੀ ਨਹੀਂ ਉੱਠੇ, ਅਤੇ ਹੁਣ ਗਾੜੀ ਆ ਤੇਈ 'ਚ ਉੱਧਰਲੇ ਬੰਨੇ ਆ ਗਿਆ ਹੜ੍ਹ, ਸਤਲੁਜ ਅਤੇ ਬਿਆਸ ਦਾ, ਅਤੇ ਐਤਕੀ ਪੱਚੀ 'ਚ ਫਿਰ ਇੱਧਰ ਉੱਧਰ ਵੀ ਚਲੋ ਆਇਆ, ਪਰ ਇਹ ਏਰੀਆ ਜ਼ਿਆਦਾ।
ਹਾਂਜੀ। ਹਾਂਜੀ। ਸਰਦੂਲਗੜ੍ਹ ਪਿੰਡ ਅਸੀਂ ਗਏ ਸੀ ਉੱਧਰ ਪਿਛਲੇ ਤੇਈ ਦੇ ਵਿੱਚ ਆਇਆ ਸੀ ਮੇਰੇ ਖਿਆਲ ਨਾਲ।
ਠੀਕ ਜੀ, ਹਾਂਜੀ ਹਾਂਜੀ, ਆ ਤੇਈ 'ਚ ਆਇਆ ਸੀ ਜੀ, ਤਾਂ ਹੁਣ ਦੋ ਹਜ਼ਾਰ ਪੰਜੀ ਫਿਰ ਇੱਧਰ ਮਾਰ ਪਾਤੀ।
ਤੇਈ ਦੇ ਵਿੱਚ। ਹਾਂਜੀ।